ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮਨਦੀਪ ਸਿੰਘ, ਪੰਜਾਬ ਫਸਲ ਜਾਣਕਾਰੀ ਚੈਨਲ ਤੋਂ। ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਦੇ ਹਾਂ ਜੀ ਚਿੱਟੀ ਪਿੱਠ ਵਾਲਾ ਟਿੱਡਾ ਤੇ ਭੂਰੀ ਪਿੱਠ ਵਾਲਾ ਟਿੱਡਾ, ਜਿਹਨੂੰ ਕਿ ਆਪਾਂ ਤੇਲਾ ਬੋਲਦੇ ਹਾਂ। ਇਹਦਾ ਜਿਹੜਾ ਹਮਲਾ ਕਿਵੇਂ ਹੁੰਦਾ ਹੈ, ਇਹਦਾ ਨੁਕਸਾਨ ਕੀ ਆ ਝੋਨੇ ਨੂੰ, ਕਿਹੜੇ ਟਾਈਮ ਤੇ ਹਮਲਾ ਹੋ ਸਕਦਾ ਵਾ ਤੇ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਕਿਹੜੀਆਂ-ਕਿਹੜੀਆਂ ਦਵਾਈਆਂ ਜਿਹੜੀਆਂ ਸਿਫਾਰਿਸ਼ ਨੇ, ਉਹਦੇ ਤੋਂ ਆਪਾਂ ਵਿਸਤਾਰ ਸਹਿਤ ਅੱਜ ਗੱਲ ਕਰਾਂਗੇ। ਗੱਲ ਕਰੀਏ ਚਿੱਟੀ ਪਿੱਠ ਵਾਲੇ ਟਿੱਡੇ ਦੀ, ਇਹ ਪਨੀਰੀ ਤੋਂ ਲੈ ਕੇ ਝੋਨੇ ਦੀ ਲਾਸਟ ਸਟੇਜ ਤੱਕ, ਜਦੋਂ ਤੱਕ ਝੋਨਾ ਪੱਕਦਾ ਵਾ ਉਦੋਂ ਤੱਕ ਇਹਦਾ ਹਮਲਾ ਹੋ ਸਕਦਾ ਵਾ। ਇਹ ਬਹੁਤ ਔਖਾ ਹੁੰਦਾ ਪਛਾਣਨਾ, ਕਿਉਂਕਿ ਇਹ ਚਿੱਟੇ ਰੰਗ ਦੇ ਵਿੱਚ ਆ, ਬਹੁਤ ਛੋਟਾ ਹੁੰਦਾ ਵਾ। ਜਿਹੜਾ ਵਾਇਰਸ ਫੈਲਿਆ ਫਿਜੀ ਵਾਇਰਸ, ਉਹ ਵੀ ਇਹਦੇ ਰਾਹੀਂ ਫੈਲਣ ਦਿਆ, ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਕਿਹਾ ਗਿਆ। ਇਹਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਪੰਜਾਬ ਦੇ ਵਿੱਚ, ਇਸ ਕਰਕੇ ਇਹਦੀ ਪਹਿਚਾਣ ਜ਼ਰੂਰੀ ਆ। ਪਹਿਚਾਣ ਕੇ ਸਪਰੇਅ ਉਸੇ ਟਾਈਮ ਕਰਨੀ ਜ਼ਰੂਰੀ ਆ। ਸਪਰੇਅ ਦੇ ਬਾਰੇ ਲਾਸਟ ਤੇ ਮੈਂ ਪੂਰੀ ਜਾਣਕਾਰੀ ਤੁਹਾਨੂੰ ਦਊਂਗਾ ਵੀ ਕਿਹੜੀਆਂ-ਕਿਹੜੀਆਂ ਸਪਰੇਆਂ ਇਹਦੇ ਤੋਂ ਸਿਫਾਰਿਸ਼ ਨੇ। ਭੂਰੀ ਪਿੱਠ ਵਾਲੇ ਟਿੱਡੇ ਦੀ ਗੱਲ ਕਰੀਏ, ਉਹ ਵੀ ਲਗਭਗ ਇਹਨਾਂ ਦਿਨਾਂ ਦੇ ਵਿੱਚ ਆਉਂਦਾ ਵਾ ਤੇ ਉਹਦਾ ਕਾਫੀ ਜ਼ਿਆਦਾ ਹਮਲਾ ਹੁੰਦਾ ਵਾ। ਜੇ ਭੂਰੀ ਪਿੱਠ ਵਾਲੇ ਟਿੱਡੇ ਇੱਕ ਬੂਟੇ ਤੇ ਚਾਰ ਤੋਂ ਪੰਜ ਤੋਂ ਵੱਧ ਦਿਖਦੇ ਆ ਤੇ ਇਹਦਾ ਮਤਲਬ ਕਿ ਆਪਾਂ ਨੂੰ ਸਪਰੇਅ ਕਰਨ ਦੀ ਲੋੜ ਆ, ਉਹ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਦੋਗੀਆਂ ਦੇ ਵਿੱਚ ਉਹ ਹਮਲਾ ਕਰਦਾ, ਸਪੈਸ਼ਲੀ ਛਾਂ ਵਾਲੀ ਜਗ੍ਹਾ ਤੇ, ਜਿਹਦੇ ਕਰਕੇ ਕਿ ਬਹੁਤ ਜ਼ਿਆਦਾ ਨੁਕਸਾਨ ਹੋਣਾ ਸਟਾਰਟ ਹੋ ਜਾਂਦਾ ਤੇ ਬਾਅਦ ਚ ਰਿਕਵਰੀ ਨਹੀਂ ਹੁੰਦੀ। ਜੇ ਗੱਲ ਕਰੀਏ ਆਪਾਂ ਵੀ ਕਿਹੜੀਆਂ-ਕਿਹੜੀਆਂ ਦਵਾਈਆਂ ਜਿਹੜੀਆਂ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਨੇ, ਇੱਕ ਆ ਜੀ ਚੈਸ, ਉਹ ਕਰ ਸਕਦੇ ਹਾਂ ਆਪਾਂ ਇੱਕ ਸੌ ਵੀਹ ਗ੍ਰਾਮ ਦੋ ਸੌ ਲੀਟਰ ਪਾਣੀ ਦੇ ਹਿਸਾਬ ਨਾਲ। ਉਹ ਆਪਾਂ ਐਡਵਾਂਸ ਕਰਾਂਗੇ ਤੇ ਜ਼ਿਆਦਾ ਬੈਨੀਫਿਟ ਆ। ਜੇ ਮੰਨ ਲਓ ਆਪਾਂ ਤੇਲੇ ਦੇ ਅਟੈਕ ਤੋਂ ਬਾਅਦ ਕਾਫੀ ਜ਼ਿਆਦਾ ਹਮਲਾ ਹੋ ਜੇ, ਫਿਰ ਉਸ ਉੱਥੇ ਚੈਸ ਵੀ ਜਾ ਕੇ ਕੰਮ ਉਸ ਲੈਵਲ ਦਾ ਨਹੀਂ ਕਰਦੇ। ਦੂਸਰੀ ਹੈ ਜੀ ਓਸ਼ੀਨ ਡਿਨੋਟੀਫਰੋਨ ਸਾਲਟ ਆ ਉਹਦੇ ਵਿੱਚ, ਉਹ ਵੀ ਆਪਾਂ ਕਰ ਸਕਦੇ ਹਾਂ ਅੱਸੀ ਤੋਂ ਸੌ ਗ੍ਰਾਮ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਦੋ ਸੌ ਲੀਟਰ ਪਾਣੀ। ਜਿੱਥੇ ਜ਼ਿਆਦਾ ਹਮਲਾ ਆਉਂਦਾ ਵਾ, ਤੁਹਾਨੂੰ ਲੱਗਦਾ ਕਿ ਜ਼ਿਆਦਾ ਹਮਲਾ ਆ ਗਿਆ ਏ ਤੇਲੇ ਦਾ, ਉੱਥੇ ਆਪਾਂ Pexalone corteva ਕੰਪਨੀ ਦਵਾ ਉਹ ਕਰ ਸਕਦੇ ਹਾਂ। ਕਾਫੀ ਕਿਸਾਨ ਵੀਰ ਉਹਦੇ ਬਾਰੇ ਜਾਣਦੇ ਆ, ਉਹਦਾ ਬਹੁਤ ਸੋਹਣਾ ਰਿਜ਼ਲਟ ਆ। ਲਗਭਗ ਚੁਰਾਨਵੇਂ ਐਮ ਐਲ ਦੇ ਆਸ-ਪਾਸ ਉਹਦੀ ਡੋਜ਼ ਆ, ਉਹ ਤੁਸੀਂ ਕਰ ਸਕਦੇ ਹੋ ਜਿੱਥੇ ਜ਼ਿਆਦਾ ਹਮਲਾ। ਨਹੀਂ ਤਾਂ ਅਦਰਵਾਈਜ਼ ਤੁਸੀਂ ਓਸ਼ੀਨ ਵਾਲਾ ਸਾਲਟ ਕਰ ਸਕਦੇ ਹੋ ਕਿਸੇ ਵੀ ਕੰਪਨੀ ਦਾ, ਚੈਸ ਦਾ ਕਰ ਸਕਦੇ ਜਿਹੜੇ ਕਿਸਾਨ ਭਰਾ ਐਡਵਾਂਸ ਸਪਰੇਆਂ ਕਰਦੇ ਆ।
ਉਹ ਇਹ ਜਿਹੜੇ ਸਾਲਟ ਕਰ ਸਕਦੇ ਆ, ਜਿਹਦੇ ਨਾਲ ਕਿ ਆਪਾਂ ਨੂੰ ਬੈਨੀਫਿਟ ਮੋਰ ਹੋਊਗਾ। ਇਹ ਧਿਆਨਯੋਗ ਗੱਲਾਂ ਵਾ, ਜ਼ਰੂਰ ਰੱਖੋ, ਝਾੜ ਦੇ ਵਿੱਚ ਵਾਧਾ ਹੋਊਗਾ ਤੁਹਾਡੇ। ਤੇ ਸਹੀ ਟਾਈਮ ਤੇ ਸਹੀ ਸਮੇਂ ਤੇ ਪਰਖ ਕਰਿਆ ਕਰੋ ਇਹਨਾਂ ਪ੍ਰੋਬਲਮਸ ਦੀ, ਜਿਸ ਕਰਕੇ ਜਲਦੀ ਸੋਲਿਊਸ਼ਨ ਹੋਵੇ। ਜਲਦੀ ਸੋਲਿਊਸ਼ਨ ਹੋਣ ਕਰਕੇ ਤੁਹਾਡਾ ਝਾੜ ਦੇ ਵਿੱਚ ਆਟੋਮੈਟਿਕ ਵਾਧਾ ਹੋਊਗਾ। ਇਹ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।